Hello guys, welcome back to my YouTube channel All Rounder JK। ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਿਹੜਾ ਰਾਜਵੀਰ ਜਵੰਦਾ ਸੀਗਾ, ਉਹ ਪੰਜਾਬੀ ਸੱਭਿਆਚਾਰਕ ਗੀਤਕਾਰ ਸੀ, ਜਿਹਦੇ ਜਿਹੜੇ ਉਹ ਬਹੁਤ ਹੀ ਸਾਫ਼ ਸੁਥਰੇ ਜਿਹੜੇ ਗੀਤ ਹੁੰਦੇ ਸੀ, ਜਿਨ੍ਹਾਂ ਨੂੰ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਸੀ। ਇਸੇ ਕਰਕੇ ਜਿਹੜੇ ਉਹਨਾਂ ਦੇ ਜਿਹੜੇ 52 ਸ਼ੋਅ ਸੀਗੇ ਜਿਹੜੇ ਉਹ ਬੁੱਕ ਹੋਏ ਸੀਗੇ। ਤੇ ਲੇਕਿਨ ਜੇਕਰ ਆਪਾਂ ਗੱਲ ਕਰੀਏ ਕਿ ਜਿਹੜਾ ਰਾਜਵੀਰ ਜਵੰਦਾ ਨੇ ਜਿਹੜੀ ਆਪਣੀ ਪੜ੍ਹਾਈ ਸੀ, ਉਹ ਪਿੰਡ ਦੇ ਜਿਹੜਾ ਪਿੰਡ ਪੋਨਾ ਦੇ ਪ੍ਰਾਇਮਰੀ ਸਕੂਲ ਤੋਂ ਸ਼ੁਰੂ ਕੀਤੀ ਸੀ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਉਹ ਅੱਗੇ ਅੱਗੇ ਜਾਂਦੇ ਰਹੇ ਤਾਂ ਉਹਨਾਂ ਨੇ ਜਿਹੜੀ ਆਪਣੀ ਪੋਸਟ ਗ੍ਰੈਜੂਏਸ਼ਨ ਸੀ, ਉਹ ਥੀਏਟਰ ਐਂਡ ਟੀਵੀ ਡਿਪਾਰਟਮੈਂਟ 'ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਦੇ ਜਿਹੜੇ ਸਾਥੀ ਸੀਗੇ ਕੁਲਵਿੰਦਰ ਬਿੱਲਾ ਤੇ kanwargrewal, ਉਹਨਾਂ ਦੇ ਨਾਲ ਹੀ ਜਿਹੜੇ ਉਹ ਪੜ੍ਹਦੇ ਸੀਗੇ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਰਾਜਵੀਰ ਜਵੰਦਾ ਨੇ ਜਿਹੜੀ ਪੁਲਿਸ ਜੁਆਇਨ ਕਰ ਲਈ ਸੀ, ਕਿਉਂਕਿ ਜਿਹੜੇ ਉਹਨਾਂ ਦੇ ਪਿਤਾ ਸੀ ਉਹ ਪੰਜਾਬ ਪੁਲਿਸ ਦੇ ਵਿੱਚ ਭਰਤੀ ਸੀ। ਲੇਕਿਨ ਉਹਨਾਂ ਨੂੰ ਸਿੰਗਿੰਗ ਦਾ ਜਿਹੜਾ ਸ਼ੌਂਕ ਹੋਣ ਕਰਕੇ ਉਹਨਾਂ ਨੇ ਜਿਹੜਾ ਬਾਅਦ ਦੇ ਵਿੱਚ ਪੁਲਿਸ ਦੀ ਜਿਹੜੀ ਨੌਕਰੀ ਸੀਗੀ ਉਹ ਛੱਡਤੀ ਸੀ, ਕਿਉਂਕਿ ਜਿਹੜੇ ਉਹਨਾਂ ਦੇ ਸਾਥੀ ਜਿਹੜੇ ਸੀਗੇ, ਜਿਹੜੇ ਕੁਲਵਿੰਦਰ ਬਿੱਲਾ ਤੇ ਜਿਹੜੇ kanwargrewal ਸੀ, ਉਹ ਪੰਜਾਬੀ ਇੰਡਸਟਰੀ ਵਿੱਚ ਸਿੰਗਿੰਗ ਦੀ ਲਾਈਨ ਵਿੱਚ ਜਿਹੜੇ ਉਹ ਹਿੱਟ ਹੋ ਚੁੱਕੇ ਸੀ ਤੇ ਇਸ ਕਰਕੇ ਜਿਹੜਾ ਰਾਜਵੀਰ ਜਵੰਦਾ ਸੀ, ਉਹਨੂੰ ਵੀ ਜਿਹੜਾ ਗਾਉਣ ਦਾ ਸ਼ੌਂਕ ਸੀਗਾ। ਉਹਨਾਂ ਦੇ ਨਾਲ ਹੀ ਜਿਹੜੇ ਇਕੱਠੇ ਜਿਹੜੇ ਪ੍ਰੈਕਟਿਸ ਕਰਦੇ ਹੁੰਦੇ ਸੀ। ਪਰ ਜਿਹੜਾ ਰਾਜਵੀਰ ਜਵੰਦਾ ਨੂੰ ਜਿਹੜਾ ਪੰਜਾਬ ਪੁਲਿਸ ਵਿੱਚ ਭਰਤੀ ਹੋਣ ਕਰਕੇ ਜਿਹੜਾ ਉਹ ਪਹਿਲਾਂ ਉਹ ਅੱਗੇ ਨਹੀਂ ਆ ਸਕੇ। ਲੇਕਿਨ ਜਿਵੇਂ ਹੀ ਆਪਣਾ kanwargrewal ਤੇ ਕੁਲਵਿੰਦਰ ਬਿੱਲਾ ਦਾ ਨਾਮ ਬਣਦਾ ਤਾਂ ਉਹਨਾਂ ਨੂੰ ਵੀ ਲੱਗਦਾ ਕਿ ਮੈਨੂੰ ਇਸ ਉੱਤੇ ਮਿਹਨਤ ਕਰਨੀ ਚਾਹੀਦੀ ਹੈ ਤੇ ਉਹ ਜਿਹੜੀ ਪੁਲਿਸ ਦੀ ਨੌਕਰੀ ਛੱਡ ਕੇ ਸਿੰਗਿੰਗ ਵੱਲ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜੇ ਗਾਣੇ ਹਿੱਟ ਹੋ ਜਾਂਦੇ ਨੇ ਤੇ ਉਹਨਾਂ ਦੇ ਜਿਹੜੇ ਵਧੀਆ ਨਾਮ ਬਣ ਜਾਂਦਾ ਹੈ। kanwargrewal ਤੇ ਆਪਣੇ ਸਾਥੀ ਜਿਹੜਾ ਕੁਲਵਿੰਦਰ ਬਿੱਲਾ ਹੁੰਦਾ, ਉਹਨਾਂ ਦੀ ਤਰ੍ਹਾਂ ਜਿਹੜੇ ਉਹਨਾਂ ਦੇ ਸ਼ੋਅ ਜਿਹੜੇ ਉਹ ਲੱਗਣ ਲੱਗ ਜਾਂਦੇ ਨੇ ਤੇ ਉਹਨਾਂ ਦਾ ਨਾਮ ਜਿਹੜਾ ਬਣ ਜਾਂਦਾ ਪੰਜਾਬੀ ਇੰਡਸਟਰੀ ਵਿੱਚ। ਅੱਜ ਆਪਾਂ ਸਾਰੇ ਉਹਨਾਂ ਨੂੰ ਜਾਣਦੇ ਹਾਂ ਸਿੰਗਿੰਗ ਦੇ ਲਾਈਨ ਵਿੱਚ, ਲੱਖਾਂ ਉਹਨਾਂ ਦੇ ਫੈਨਜ਼ ਨੇ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ। ਤੇ ਜਿਹੜੇ ਉਹਨਾਂ ਦੇ ਦੋਨੇ ਜਿਹੜੇ ਸਾਥੀ ਸੀਗੇ, ਜਿਹੜੇ ਆਪਣਾ ਯੂਨੀਵਰਸਿਟੀ ਪਟਿਆਲਾ ਗ੍ਰੈਜੂਏਸ਼ਨ ਤੋਂ ਲੈ ਕੇ ਜਿਹੜੇ ਹੁਣ ਤੱਕ ਉਹਨਾਂ ਦੇ ਨਾਲ ਰਹੇ ਨੇ। ਤੇ ਜਦੋਂ ਉਹ ਰਾਜਵੀਰ ਜਵੰਦਾ ਦੇ ਐਕਸੀਡੈਂਟ ਹੋਣ ਤੋਂ ਬਾਅਦ kanwargrewal ਤੇ ਜਿਹੜੇ ਕੁਲਵਿੰਦਰ ਬਿੱਲਾ ਨੇ ਤੇ ਬਾਕੀ ਹੋਰ ਸਿੰਗਰ ਨੇ, ਉਹ ਹਸਪਤਾਲ ਦੇ ਵਿੱਚ ਵੀ ਜਿਹੜਾ ਆਪਣੇ ਸਮੇਂ ਸਿਰ ਜਿਹੜਾ ਆਪਣੇ ਆ ਕੇ ਉਹਨਾਂ ਦਾ ਪਤਾ ਜਿਹੜਾ ਲੈਂਦੇ ਹੁੰਦੇ ਸੀ। ਪਰ ਜੇਕਰ ਆਪਾਂ ਗੱਲ ਕਰੀਏ ਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਰਾਜਵੀਰ ਜਵੰਦਾ ਹੈ, ਉਹਦੀ ਪਿਛਲੇ ਦਿਨੀ ਕੁਝ ਦਿਨ ਪਹਿਲਾਂ ਉਹਨਾਂ ਦੀ ਜਿਹੜੀ ਸੜਕ ਹਾਦਸੇ ਦੇ ਵਿੱਚ ਜਿਹੜੀ ਉਹ ਮੌਤ ਹੋ ਜਾਂਦੀ ਹੈ। ਤੇ ਜੇਕਰ ਆਪਾਂ ਗੱਲ ਕਰੀਏ ਕਿ ਜਿਹੜਾ ਰਾਜਵੀਰ ਜਵੰਦਾ ਸੀਗਾ, ਉਹਨੇ ਲਗਭਗ ਕੁਝ ਮਹੀਨੇ ਪਹਿਲਾਂ ਹੀ ਆਪਣੇ ਪਿੰਡ ਪੋਨਾ ਨੂੰ ਛੱਡ ਕੇ ਮੋਹਾਲੀ ਦੇ ਵਿੱਚ ਜਿਹੜਾ ਉਹ ਸ਼ਿਫਟ ਹੋ ਗਿਆ ਸੀ ਤੇ ਉੱਥੇ ਉਹਨਾਂ ਨੇ ਜਿਹੜਾ ਆਪਣਾ ਜਿਹੜਾ ਮਕਾਨ ਹੈ ਜਿਹੜਾ ਉੱਥੇ ਉਹ ਲੈ ਲਿਆ ਸੀਗਾ। ਤੁਹਾਨੂੰ ਪਤਾ ਦੋਸਤੋ ਕਿ ਮੋਹਾਲੀ, ਚੰਡੀਗੜ੍ਹ ਅਜਿਹੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਜਿਹੜੀ ਜਗ੍ਹਾ ਲੈਣੀ ਬਹੁਤ ਹੀ ਔਖੀ ਹੈ। ਤੇ ਜਿਹੜੀ ਉਹਨਾਂ ਨੇ ਆਪਣੀ ਜਮ੍ਹਾਂ ਪੂੰਜੀ ਸੀਗੀ, ਉਹ ਪਹਿਲਾਂ ਉਹਨਾਂ ਨੇ ਆਪਣੇ ਮਕਾਨ ਬਣਾਉਣ ਦੇ ਵਿੱਚ ਖਰਚ ਕਰਤੀ ਮੋਹਾਲੀ। ਤੇ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਜਿਹੜੇ ਉਹਨਾਂ ਦੇ ਸ਼ੋਅ ਜਿਹੜੇ ਮਰਨ ਤੋਂ ਪਹਿਲਾਂ 52 ਉਹਨਾਂ ਦੇ ਸ਼ੋਅ ਜਿਹੜੇ ਬੁੱਕ ਹੋਏ ਸੀ, ਉਹਨਾਂ ਨੂੰ ਲੱਗਿਆ ਕਿ ਹੌਲੀ ਹੌਲੀ ਉਹਨਾਂ ਦਾ ਜਿਹੜੀ ਉਹਨਾਂ ਦੀ ਆਰਥਿਕ ਸਥਿਤੀ ਹੈ ਉਹ ਵਧੀਆ ਤਰੀਕੇ ਨਾਲ ਇਸੇ ਤਰ੍ਹਾਂ ਮੇਨਟੇਨ ਰਹੂਗੀ, ਚੱਲੀ ਜਾਊਗੀ, ਕਿਉਂਕਿ ਉਹਨਾਂ ਦੇ ਸ਼ੋਅ ਸੀਗੇ ਜਿਹੜੇ ਉਹ ਬੁੱਕ ਸੀ। ਤੇ ਉਹਨਾਂ ਨੂੰ ਤੁਹਾਨੂੰ ਪਤਾ ਕਿ ਜਦੋਂ ਕੋਈ ਵੀ ਸ਼ੋਅ ਬੁੱਕ ਹੁੰਦਾ ਤੇ ਉਹਨਾਂ ਤੋਂ ਜਿਹੜੇ ਐਡਵਾਂਸ ਜਿਹੜੀ ਬੁਕਿੰਗ ਹੈ ਜਿਹੜੀ ਉਹ ਹੁੰਦੀ ਹੁੰਦੀ ਹੈ ਪੈਸਿਆਂ ਦੇ ਰੂਪ ਵਿੱਚ, ਕੁਛ ਪੈਸੇ ਜਿਹੜੇ ਐਡਵਾਂਸ ਦੇ ਰੂਪ ਵਿੱਚ ਲਏ ਜਾਂਦੇ ਨੇ।
ਅਤੇ ਇਸੇ ਕਰਕੇ ਉਹਨਾਂ ਨੂੰ ਸੀਗਾ ਕਿ ਜਿਹੜੇ 52 ਸ਼ੋਅ ਨੇ ਅਤੇ ਉਹ ਉਹਨਾਂ ਲਗਾ ਕੇ ਜਿਹੜੇ ਉਹ ਆਪਣਾ ਮੇਨਟੇਨ ਕਰ ਲੈਣਗੇ। ਪਰ ਜਿਹੜਾ ਹੋਣੀ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ, ਤੁਹਾਨੂੰ ਪਤਾ ਹੋਣੀ ਕਿ ਕਿਸੇ ਦਾ ਕੋਈ ਜ਼ੋਰ ਨਹੀਂ, ਅਤੇ ਉਹਨਾਂ ਦੀ ਜਿਹੜੀ ਡੈਥ ਹੋ ਜਾਂਦੀ ਹੈ ਅਤੇ 2021 ਦੇ ਵਿੱਚ ਜਿਹੜੇ ਉਹਨਾਂ ਦੇ ਪਿਤਾ ਜੀ ਨੇ ਉਹ ਵੀ ਅਕਾਲ ਚਲਾਣਾ ਪਹਿਲਾਂ ਕਰ ਗਏ ਸੀ। ਇਸੇ ਕਰਕੇ ਜਿਹੜਾ ਪਰਿਵਾਰ ਦੀ ਜਿਹੜੀ ਸਾਰੀ ਜ਼ਿੰਮੇਵਾਰ ਸੀ ਉਹ ਸਿਰਫ ਅਤੇ ਸਿਰਫ ਇਕੱਲੇ rajvir Jawanda ਦੇ ਉੱਪਰ ਸੀ। rajvir Jawanda ਦੇ ਇੱਕ ਬੇਟੀ ਅਤੇ ਇੱਕ ਬੇਟਾ ਹੈ ਅਤੇ ਪਰਿਵਾਰ ਵਿੱਚ ਉਹਨਾਂ ਦੀ ਮਾਤਾ ਅਤੇ ਉਹਨਾਂ ਦੀ ਘਰਵਾਲੀ ਹੈ। ਅਤੇ ਇਸੇ ਕਰਕੇ ਜਿਹੜੀ ਉਹਨਾਂ ਦੀ ਜਿਹੜੀ ਆਪਣੇ ਸਾਰਾ ਉਹਨਾਂ ਦਾ ਪਰਿਵਾਰਕ ਜ਼ਿੰਮੇਵਾਰੀ ਹੈ ਉਹ ਸਿਰਫ rajvir Jawanda 'ਤੇ ਸੀ। ਪਰ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹਨਾਂ ਦੇ ਸਾਥੀ ਸਿੰਗਰ ਕੁਲਵਿੰਦਰ ਬਿੱਲਾ, kanwargrewal ਤੋਂ ਇਲਾਵਾ ਰਣਜੀਤ ਬਾਵਾ, ਜੱਸ ਬਾਜਵਾ ਅਤੇ ਸਤਿੰਦਰ ਸਰਤਾਜ, ਮਨਕੀਰਤ ਔਲਖ, ਗਿੱਪੀ ਗਰੇਵਾਲ, ਕਰਮਜੀਤ ਅਨਮੋਲ ਵਰਗੇ ਅਨੇਕਾਂ ਜਿਹੜੇ ਆਰਟਿਸਟ ਸੀਗੇ ਉਹ rajvir Jawanda ਦੇ ਜਿਹੜੇ ਸੰਸਕਾਰ 'ਤੇ ਜਿਹੜੇ ਉਹ ਪਹੁੰਚੇ ਸੀਗੇ। ਅਤੇ ਜਿਹੜਾ ਪਰਿਵਾਰ ਦਾ ਹਾਲ ਦੇਖ ਕੇ ਉਹਨਾਂ ਨੇ ਇੱਕ ਫੈਸਲਾ ਲਿਆ ਸੀ ਕਿ ਜਿਹੜੇ ਉਹਨਾਂ ਦੇ ਜਿਹੜੇ ਉਹ 52 ਸ਼ੋਅ ਜਿਹੜੇ ਬੁੱਕ ਹੋਏ ਸੀ ਆਪਣੇ rajvir Jawanda ਦੇ, ਉਹਨਾਂ ਨੇ ਫੈਸਲਾ ਲਿਆ ਕਿ ਉਹ 52 ਸ਼ੋਅ ਜਿਹੜੇ ਇਹ ਸਿੰਗਰ ਨੇ ਉਹ ਲਾਉਣਗੇ ਅਤੇ ਜਿਹੜਾ ਉਹਨਾਂ ਤੋਂ ਜੋ ਵੀ ਪੈਸਾ ਉਹਨਾਂ ਨੂੰ ਜਿਹੜਾ ਬਣੂਗਾ ਸ਼ੋਅ ਤੋਂ, ਉਹ ਸਾਰਾ ਦਾ ਸਾਰਾ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਜਾਊਗਾ, ਤਾਂ ਕਿ ਜਿਹੜੇ ਉਹਨਾਂ ਦੇ ਬੱਚਿਆਂ ਦੀ ਜਿਹੜੇ ਪਾਲਣ ਪੋਸ਼ਣ ਦੇ ਵਿੱਚ ਕੋਈ ਕਮੀ ਨਾ ਆਵੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਬੱਚੇ ਛੋਟੇ ਨੇ ਅਤੇ ਉਹਨਾਂ ਦੀ ਪੜ੍ਹਾਈ ਦਾ ਖਰਚਾ ਅਤੇ ਹੋਰ ਵੀ ਬਹੁਤ ਸਾਰੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ rajvir Jawanda ਦੇ ਉੱਪਰ ਸੀ, ਪਰ ਉਹ ਅੱਜ ਇਸ ਦੁਨੀਆ 'ਚ ਨਹੀਂ ਰਹੇ। ਇਸੇ ਕਰਕੇ ਜਿਹੜੇ ਉਹਨਾਂ ਦੇ ਸਾਥੀ ਜਿਹੜੇ ਸਿੰਗਰ ਨੇ ਉਹਨਾਂ ਨੇ ਇਹ ਜਿਹੜਾ ਜ਼ਿੰਮੇਵਾਰੀ ਲਈ ਹੈ ਕਿ ਉਹ ਜਿਹੜੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਹੈ ਅਤੇ ਜੋ ਵੀ ਉਹਨਾਂ ਦੀ ਪਰਿਵਾਰਕ ਜ਼ਿੰਮੇਵਾਰੀਆਂ rajvir Jawanda ਜੋ ਨਿਭਾਉਂਦਾ ਸੀ, ਉਹ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਨਿਭਾਉਣਗੇ। ਪਰ ਦੋਸਤੋ, ਇਹਨਾਂ ਸ਼ੋਅ ਦੇ ਬਾਰੇ 'ਚ ਜਦੋਂ ਇਹਨਾਂ ਨੇ ਜਦੋਂ ਪਰਿਵਾਰ ਨਾਲ ਬਹਿ ਕੇ ਗੱਲ ਕੀਤੀ ਕਿ ਜਿਹੜੇ ਉਹਨਾਂ ਦੇ ਸ਼ੋਅ ਨੇ ਤਾਂ ਉਹ ਉਹਨਾਂ ਦੇ ਸ਼ੋਅ ਜਿਹੜੇ rajvir Jawanda ਦੇ ਇਹ ਸਿੰਗਰ ਨੇ ਜਿਹੜੇ ਉਹਨਾਂ ਦੇ ਸਾਥੀ ਇਹ ਲਗਾਉਣਗੇ, ਤਾਂ ਪਰਿਵਾਰ ਵੱਲੋਂ ਜਿਹੜੀ ਉਹਨਾਂ ਦੀ ਪਤਨੀ ਹੈ rajvir Jawanda ਦੀ, ਉਹਨਾਂ ਨੇ ਇਹ ਸ਼ਰਤ ਰੱਖੀ ਸੀ ਕਿ ਜੇਕਰ ਤੁਸੀਂ rajvir Jawanda ਦੇ ਜਿਹੜੇ ਬੁੱਕ ਸ਼ੋਅ ਨੇ ਉਹ ਤੁਸੀਂ ਲਾਉਣੇ ਨੇ ਤਾਂ ਉਹਨਾਂ ਦੀ ਜਿਹੜੀ ਡਰੈਸ ਹੈਗੀ, ਜਿਵੇਂ ਕਿ ਜਿਹੜਾ ਆਪਣਾ rajvir Jawanda ਸੀਗਾ ਇੱਕ ਪੱਗ ਬੰਨ੍ਹਦਾ ਸੀ ਅਤੇ ਕੁੜਤਾ ਚਾਦਰਾ ਲਾਉਂਦਾ ਸੀ, ਅਤੇ ਜੋ ਇੱਕ ਸਿੰਗਰ ਦਾ ਜਿਹੜਾ ਪਹਿਰਾਵਾ ਹੁੰਦਾ ਹੈਗਾ ਉਹ ਉਸੇ ਤਰ੍ਹਾਂ ਹੀ ਉਹ ਪਹਿਰਾਵਾ ਪਹਿਨ ਕੇ ਅਤੇ rajvir Jawanda ਦੀ ਤਰ੍ਹਾਂ ਜਿਹੜਾ ਸਟੇਜ ਦੇ ਉੱਪਰ ਜਿਹੜਾ ਉਹ ਸ਼ੋਅ ਲਗਾਉਣਗੇ, ਤਾਂ ਕਿ ਉਹਨਾਂ ਦੇ ਵਿੱਚੋਂ ਜਿਹੜੀ ਉਹ ਉਹਨਾਂ ਨੂੰ ਜਿਹੜੀ ਉਹਨਾਂ ਦੀ ਯਾਦ ਹੈ ਉਹ ਤਾਜ਼ਾ ਰਹੇ। ਉਹਨਾਂ ਦੇ ਦਿਲਾਂ ਵਿੱਚ ਜਿਹੜੇ ਉਹਨਾਂ ਦੇ ਫੈਨਸ ਨੇ, ਲੱਖਾਂ ਚਾਹੁਣ ਵਾਲੇ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਜਿਹੜੇ ਉਹ ਹਮੇਸ਼ਾ ਉਹ ਜਿਉਂਦੇ ਰਹਿਣ।
ਇਹਨਾਂ 52 ਸ਼ੋਅ ਦੇ ਵਿੱਚੋਂ ਜਿਹੜਾ ਪਹਿਲਾ ਸ਼ੋਅ ਹੈ ਉਹ ਜੱਸ ਬਾਜਵਾ ਨੇ ਲਗਾਇਆ ਹੈਗਾ ਅਤੇ ਜਿਹੜੀ ਆ 52 ਸ਼ੋਅ ਦੇ ਵਿੱਚ ਉਹਨਾਂ ਨੇ ਪਹਿਲਾ ਸ਼ੋਅ ਲਾ ਕੇ ਇਹਦੀ ਸ਼ੁਰੂਆਤ ਹੈ ਜਿਹੜੀ ਉਹ ਕਰ ਦਿੱਤੀ ਹੈ ਅਤੇ ਨਾਲ ਹੀ ਕਿਹਾ ਕਿ ਜਿਹੜਾ ਸ਼ੋਅ ਤੋਂ ਜਿੰਨਾ ਵੀ ਪੈਸਾ ਇਕੱਠਾ ਹੋਊਗਾ ਉਹ rajvir Jawanda ਦੀ ਜਿਹੜੀ ਫੈਮਿਲੀ ਨੂੰ ਉਹ ਦਿੱਤਾ ਜਾਊਗਾ।
ਹਾਲਾਂਕਿ ਜਿੰਨੀ ਵੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਦਾ ਜਿਹੜਾ ਕੋਈ ਵੀ ਆਪਣੇ ਕੋਲੇ ਪੁਖਤਾ ਸਬੂਤ ਨਹੀਂ ਹੈਗਾ। ਇਸ ਕਰਕੇ ਜੇਕਰ ਤੁਸੀਂ ਵੀਡੀਓ ਨੂੰ ਪਸੰਦ ਕਰਦੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ।